ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, do subscribe my channel. ਇਸ ਦੇ ਨਾਲ ਨਾਲ ਮੇਰਾ ਦੂਸਰਾ ਚੈਨਲ ਹੈ ਸਿਮ ਸਿਰਤ ਪੋਡਕਾਸਟ ਚੈਨਲ, ਪਲੀਜ਼ ਉਹਨੂੰ ਵੀ ਜਲਦੀ ਜਲਦੀ ਸਬਸਕ੍ਰਾਈਬ ਕਰੋ। ਤੇ ਹਾਂਜੀ, ਤੇ ਅੱਜ ਮੈਂ ਕਿਹਾ ਚੱਲਦੇ ਹਾਂ ਕੁਝ ਰੀਲਸ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਮੁਸ਼ਕੀ ਦੇ ਘਰੇ ਵੀ ਗੇੜਾ ਕੱਢ ਕੇ ਆਵਾਂਗੇ। ਉਸ ਤੋਂ ਪਹਿਲੇ ਆਪਾਂ ਕੁਝ ਰੀਲਸ ਦੇਖ ਲੈਂਦੇ ਹਾਂ, ਕਿਉਂਕਿ ਇਹ ਵੀ ਵਿਚਾਰੇ ਸਾਡੇ ਲਈ ਰੀਲਸ ਬਣਾਉਂਦੇ ਆ। ਮੈਂ ਕਿਹਾ ਚਲੋ ਅਸੀਂ ਵੀ ਇਹਨਾਂ ਨੂੰ ਆਪਣੇ ਰਿਵਿਊ ਦੇ ਦਈਏ।
ਲੋ ਜੀ, ਮਹੀਨੇ ਦੀ ਛੁੱਟੀਆਂ ਹੋ ਗਈਆਂ ਜੀ। ਕਿਸੇ ਨੇ ਵੀ ਰਿਸ਼ਤੇਦਾਰੀ ਨੇ ਨਹੀਂ ਕਿਹਾ ਜੀ ਵੀ ਸਾਡੇ ਕੋਲ ਆ ਜਾਓ ਜੀ, ਨਾ ਭੂਆ ਨੇ ਨਾ ਮਾਮੇ ਨੇ। ਸਾਰੇ ਰਿਸ਼ਤੇਦਾਰ ਡਰਦੇ ਨੇ ਜੀ ਸਾਥੋਂ। ਮਾਮੇ ਕਿਹੜਾ ਪੱਕਾ ਡਰਦੇ ਨੇ ਵੀ ਚੌੜ ਬਾਈ ਕਰਦਾ ਹੈ, ਤਾਂ ਹੀ ਨਹੀਂ ਬਾੜਦੇ। ਓਕੇ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਨਾ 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 ਪੂਜਾ ਸੰਘਾ, ਕੱਲੇ ਤੁਹਾਡੇ ਤੋਂ ਰਿਸ਼ਤੇਦਾਰ ਨਹੀਂ ਡ- ਡਰਦੇ, ਤੁਹਾਡੇ ਤੋਂ ਤੇ ਡਰਦਾ ਹੈ ਪੂਰਾ ਪੰਜਾਬ। ਉਹ ਤਾਂ ਡਰਦੇ ਆ ਕਿ ਕਿਤੇ ਨੂੰ ਆਪਾਂ ਰਿਸ਼ਤੇਦਾਰ ਦੇ ਘਰ ਭੇਜਿਆ, ਬਾਅਦ ਚ ਪਤਾ ਲੱਗਿਆ ਪੂਜਾ ਸੰਘਾ ਕਿਤੇ ਹੋਰ ਹੀ ਫਰਾਰ ਹੋ ਗਈ ਕਿਤੇ ਚੌਥੇ ਦੇ ਨਾਲ। ਇਸ ਕਰਕੇ ਤਾਂ ਹੀ ਉਹਨੇ ਕੋਈ ਤੁਹਾਨੂੰ ਰਿਸ਼ਤੇਦਾਰੀ ਵੀ ਸਮਝਿਆ ਸਮਝਿਆ ਕਰੋ। ਬਣ ਕੇ ਦੀ ਕੀ ਬੈਠੀਆਂ ਜਲੂਸ ਹੀ ਜਮਾਂ ਪਿੱਛੇ ਵਾਲੀ ਦੇ ਦੇਖੀ, ਜਦੋਂ ਗੁਲਾਬ ਜਾਮਣ ਦੇ ਡੱਬੇ 'ਚ ਇੱਕ ਉਹ ਸੜੀ ਗੁਲਾਬ ਜਾਮਣ ਹੁੰਦੀ ਨਾ ਜਿਹੜੀ ਕੋਨੇ ਦੇ ਵਿੱਚ ਲੱਗੀ ਹੁੰਦੀ ਹੈ ਚਿਪਕ ਕੇ।
ਜਿਹੜੇ ਮੈਨੂੰ ਕਮੈਂਟ ਵਿੱਚ ਕਹਿੰਦੇ ਆ ਨਾ, ਮੇਰੀ ਜੀਐਫ ਬਣ ਜਾਓ, ਮੇਰੀ ਜੀਐਫ ਬਣ ਜਾਓ, ਇਹਨਾਂ ਲਈ ਮੈਂ ਇਹ ਕਹਿਣਾ ਚਾਹੁੰਦੀ ਆ, ਮੈਨੂੰ ਵਾਈਫ ਬਣਾਉਣੀ ਆ ਫਿਰ ਦੱਸੋ, ਮੈਂ ਵਾਈਫ ਬਣ ਜਾਣਾ, ਜੀਐਫ ਨਹੀਂ ਬਣਨਾ।
ਕੀ ਗੱਲ, ਇੰਡੀਆ ਦੇ ਵਿੱਚ ਉਹ ਅੱਜ ਕੱਲ੍ਹ, ਸੌਰੀ, ਇੰਡੀਆ ਪੰਜਾਬ ਦੇ ਵਿੱਚ ਅੱਜ ਕੱਲ੍ਹ ਉਹ ਕਲਚਰ ਖਤਮ ਹੋ ਗਿਆ ਜਦੋਂ ਪੇਰੈਂਟਸ ਆਪਣੀ ਕੁੜੀਆਂ ਲਈ ਮੁੰਡੇ ਲੱਭਦੇ ਸੀਗੇ, ਕਿ ਕੁੜੀਆਂ ਇੰਨੇ ਮੁੰਡਿਆਂ ਦਾ ਕਾਲ ਪੈ ਗਿਆ ਕਿ ਕੁੜੀਆਂ ਨੂੰ ਇੰਸਟਾਗ੍ਰਾਮ ਤੇ ਆ ਕੇ ਆਪਣੇ ਲਈ ਐਡਵਰਟਾਈਜ਼ਮੈਂਟ ਕਰਨੀ ਪੈ ਰਹੀ ਹੈ। ਜੇ ਕਿਸੇ ਨੇ ਮੇਰੇ ਨਾਲ ਬॉयਫ੍ਰੈਂਡ ਗਰਲਫ੍ਰੈਂਡ ਨਹੀਂ ਬਣਨਾ, ਕਿਸੇ ਨੇ ਮੇਰਾ ਘਰ ਵਾਲਾ ਬਣਨਾ ਤੇ ਪਲੀਜ਼ ਮੈਨੂੰ ਉਹ ਮੈਸੇਜ ਕਰੋ।
कौन है ये लोग? कहां से आते हैं ये?
ਫਿੱਟੇ ਮੂੰਹ ਤੁਹਾਡਾ ਹੈ, ਇੰਨਾ ਜ਼ਿਆਦਾ ਮੁੰਡਿਆਂ ਦਾ ਕਾਲ ਪੈ ਗਿਆ ਕਿ ਹੈ ਕੁੜੀਆਂ ਨੂੰ ਆ ਕੇ ਮਤਲਬ ਇੰਸਟਾਗ੍ਰਾਮ ਤੇ ਕਹਿਣਾ ਪੈ ਰਿਹਾ ਕਿ ਸਾਨੂੰ ਘਰ ਵਾਲੇ ਜਿਨ੍ਹਾਂ ਨੇ ਮੇਰੇ ਨਾਲ ਵਿਆਹ ਕਰਾਉਣਾ ਹੈ ਉਹ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰੋ। ਪਤਾ ਨਹੀਂ ਦੁਨੀਆ ਕੁਝ ਜ਼ਿਆਦਾ ਹੀ ਐਡਵਾਂਸ ਹੋ ਗਈ ਜਾਂ ਮੈਨੂੰ ਲੱਗਦਾ ਮੈਂ ਸ਼ਾਇਦ ਪਿੱਛੇ ਚਲ ਗਈ ਹਾਂ। ਹੋ ਮੈਨੂੰ ਲੱਗਦਾ ਮੈਂ ਇੰਸਟਾਗ੍ਰਾਮ ਦੇ ਦੀ ਕਿਸੇ ਰੂਮ ਚ ਆ ਗਈ। Sorry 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 sorry. Instagram Instagram ਘੱਟ ਤੇ ਕੋਠਾ ਅੱਜਕੱਲ ਜ਼ਿਆਦਾ ਹੋ ਗਿਆ ਹੈ ਵੀ ਤੁਹਾਨੂੰ ਕਿਤੇ ਹੋਰ ਨਹੀਂ ਜਗ੍ਹਾ ਮਿਲੀ, ਜੀਜਾ ਸਾਲੀ ਦਾ ਤੋਂ ਗਾਣਾ ਲਿਆ ਤੁਸੀਂ ਤਾਂ ਸ- ਜੀਜਾ ਸਾਲੀ ਦੇ ਰਿਸ਼ਤੇ ਨੂੰ ਵੀ ਖਰਾਬ ਕਰ ਦਿੱਤਾ ਯਾਰ। ਕਿੱਦਾਂ ਦੇ ਮੁੰਡੇ ਤਾਂ ਮੁੰਡੇ, ਨਿੱਬੇ ਤਾਂ ਨਿੱਬੇ, ਆ ਬੁੜੇ ਵੀ ਕਿਸੇ ਨਾਲੋਂ ਘੱਟ ਨਹੀਂ ਹੈ। ਫੇਮਸ ਹੋਣ ਦਾ ਇੰਨਾ ਕੀੜਾ ਇੰਨਾ ਕਰਦਾ, ਭਾਵੇਂ ਇੱਕ ਲੀੜੇ ਲਾਣੇ ਪੈ ਜਾਣ, ਬਸ ਫੇਮਸ ਹੋਣਾ, ਪਰ ਜਿਵੇਂ ਮਰਜ਼ੀ ਫੇਮਸ ਹੋਈਏ। ਇਹ ਜੇ ਫੇਮਸ ਨੂੰ ਕੀ ਕਰਨਾ ਕਿ ਚਾਰ ਬੰਦੇ ਤੁਹਾਡੀ ਗਲੀ 'ਚ ਇੱਜ਼ਤ ਵੀ ਨਾ ਕਰਨ। ਫਿੱਟੇ ਮੂੰਹ ਤੁਹਾਡਾ, ਮੇਰੇ ਵੱਲੋਂ ਤਾਂ ਤੁਹਾਨੂੰ ਲੱਖਾਂ ਦੀਆਂ ਲਾਹਨਤਾਂ। ਸੋ ਇਸ ਦੇ ਨਾਲ ਚੱਲਦੇ ਹਾਂ ਆਪਾਂ ਕਿਤੇ ਮੁਸ਼ਕੀ, ਕਿਤੇ ਜਿਸ ਦਿਨ ਮੈਂ ਮੁਸ਼ਕੀ ਦਾ ਬਲੌਗ ਸ਼ੂਟ ਕਰਨਾ ਹੁੰਦਾ ਹੈ ਨਾ ਵੀਡੀਓ, ਉਸ ਦਿਨ ਮੇਰੀ ਜ਼ਬਾਨੀ ਥ ਥ ਥ ਥ ਕਰਨ ਲੱਗ ਪੈਂਦੀ ਹੈ। ਸੋ ਉਹਦਾ ਮੈਂ ਤੁਹਾਨੂੰ ਰੀਜ਼ਨ ਦੱਸਦੀ ਹਾਂ, ਕਿਉਂਕਿ ਉਹਦਾ ਬਲੌਗ ਦੇਖ ਕੇ ਹਟੀ ਸੀ ਨਾ, ਤਾਂ ਤ ਤ ਤ ਤ ਹੋ ਰਹੀ ਮੇਰੇ ਮੂੰਹ ਦੇ ਵਿੱਚੋਂ। ਚਲੋ ਆਜੋ ਦੇਖੀਏ ਮੁਸ਼ਕੀ ਦਾ blog.
Hello YouTube, welcome to my channel. ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਜ਼, ਅੱਜ ਆਏ ਹੋਏ ਸੀ ਭੂਆ ਹੋਣੀ ਰੱਖੜੀ ਬੰਨਣ। So
Hello YouTube, welcome my channel. YouTube ਦੇ ਉੱਤੇ ਹੀ ਤੇਰਾ ਚੈਨਲ ਹੈ। Hello YouTube, welcome my channel, welcome to my channel. Hello YouTube, welcome to my channel. YouTube ਨਾਲ ਥੱਪੜ ਖਾਏਗੀ। ਹੈਲੋ एवਰੀਵਨ ਜਾਂ ਹੈਲੋ ਆਡੀਅੰਸ, ਸਤਿ ਸ਼੍ਰੀ ਅਕਾਲ ਜੀ।
ਹਨਾ, ਤਿੰਨੇ ਮਤਲਬ ਡੈਡੀ ਦੀਆਂ ਭੂਆ ਕਹਿ ਸਕਦੇ ਹਾਂ ਅਤੇ ਇੱਕ ਇੱਕ ਮੇਰੀ ਭੂਆ ਹੈ ਨਾ, ਅਤੇ ਇਹ ਸਾਰੇ ਮਤਲਬ।
ਡੈਡੀ ਦੀਆਂ ਭੂਆ, ਤਿੰਨ ਭੂਆ। ਉਹ ਤੇਰੀ ਇੰਨੀ ਲੰਬੀ ਚੌੜੀ ਰਿਸ਼ਤੇਦਾਰੀ, ਸ਼ਰਮ ਤੈਨੂੰ ਫੇਰ ਨਹੀਂ ਆਂਦੀ? ਕੋਈ ਡਾਂਗ ਡੂੰਗ ਫੇਰਨੇ ਵਾਲਾ ਹੈ ਨਹੀਂ ਤਿੰਨਾਂ ਚ ਇੱਕ ਅੱਧਾ?
ਸੋ ਸਭ ਤੋਂ ਪਹਿਲਾਂ ਤਾਂ ਦੇਖੋ, ਸਾਰੀ ਫੈਮਿਲੀ ਨੂੰ ਹੀ ਰੱਖੜੀ ਬੰਨ੍ਹਦੀ ਸੀ, ਹਨਾ।
ਆ ਕੀ ਇੰਗਲੈਂਡ ਤੋਂ ਹੀ ਸਾਰੀ ਫੈਮਿਲੀ ਨੇ ਰਾਖੀ ਬੰਦੀ ਸੀ ਹੈਂ? ਇੰਗਲਿਸ਼ ਤੇ ਤੇਰੀ ਖਰਾਬ ਸੀਗੀ, ਪੰਜਾਬੀ ਦਾ ਤੂੰ ਜਮਾ ਹੀ ਬੇੜਾ ਗਰਕ ਕਰ ਦਿੱਤਾ ਹੈ।
ਹਨਾ, ਤਾਂ ਬਹੁਤ ਮਤਲਬ ਕਿ ਮੈਂ ਇਹੀ ਅਰਦਾਸ ਕਰਦੀ ਹਾਂ ਹਰੇਕ ਭਰਾ ਦੇ, ਹਰੇਕ ਉਸਦੀ ਭੈਣ ਹਨਾ ਰੱਖੜੀ ਬੰਨੇ, ਤਾਂ ਇੱਦਾਂ ਹੀ ਰਿਸ਼ਤਾ ਜਿਹੜਾ ਇਹ ਬੰਨੇ ਬਣਿਆ ਨਾ, ਇੱਦਾਂ ਹੀ ਬਣਿਆ ਰਵੇ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਡੈਡੀ ਦੇ ਉਹਨਾਂ ਨੇ ਰੱਖੜੀ ਬੰਨੀ। Then ਉਸ ਤੋਂ ਬਾਅਦ ਮੈਂ ਵੀਡੀਓ ਆਪਣਾ ਬਣਾ ਰਹੀ ਸੀ, ਬਟ ਮੈਂ ਆਪਣੀ ਫੈਮਿਲੀ ਦਾ ਜਿੱਦਾਂ ਕਿ ਫੇਸ ਰਿਵੀਲ ਵਗੈਰਾ ਹਨਾ, ਚਾਹੇ ਮੈਨੂੰ ਤੁਹਾਨੂੰ ਪਤਾ ਹੀ ਹੈ ਵੀ ਮੰਮੀ ਪਾਪਾ ਹੁਣੀ ਨਹੀਂ ਮੈਂ ਲੈ ਕੇ ਆਂਦੀ ਵਲੋਗ
ਤੁਹਾਡੇ ਮੰਮੀ ਪਾਪਾ ਹੁਣੀ ਮੈਂ ਬਲੌਗਸ ਦੇ ਵਿੱਚ ਨਹੀਂ ਲੈ ਕੇ ਆਉਂਦੀ। ਤੇਰੇ ਮੰਮੀ ਪਾਪਾ ਆਲਰੇਡੀ ਤੇਰੇ ਬਲੌਗਸ ਦੇ ਵਿੱਚ ਆ ਚੁੱਕੇ ਨੇ, ਉਹਨਾਂ ਦੇ ਫੇਸ ਵੀ ਲੋਕਾਂ ਨੇ ਦੇਖ ਚੁੱਕੇ ਨੇ। ਹੁਣ ਤੂੰ ਲਿਆ ਸਕਦੀ ਹੈ ਕਿਉਂਕਿ ਤੇਰੇ ਫੈਮਿਲੀ ਬਲੌਗ ਹੁੰਦੇ ਆ।
ਲੈ ਕੇ ਆਂਦੀ ਵਲੋਗਸ ਦੇ ਵਿੱਚ। ਸੋ ਗਾਇਸ, ਉਸ ਤੋਂ ਬਾਅਦ ਮਤਲਬ ਕਿ ਸਾਰੇ ਜਾਣੇ ਰੱਖੜੀ ਬੰਨ੍ਹ ਲਏ, ਬੰਨ੍ਹਦੇ ਪਏ ਸੀਗੇ। ਮੰਮੀ ਤੇ ਵੀ ਬੰਨੀ, ਮੇਰੇ ਵੀ।
ਸਾਰੇ ਜਣੇ ਰੱਖੀ ਬੰਨ੍ਹਦੇ ਪਏ ਸੀਗੇ। ਇਹ ਤਾਂ ਪੰਜਾਬੀ ਦਾ ਵੀ ਜਲੂਸ ਹੀ ਕੱਢਿਆ ਪਿਆ। ਹੁਣ ਕੋਈ ਇਹ ਵੀ ਨਹੀਂ ਕਹਿ ਸਕਦਾ ਕਿ ਤੂੰ ਮਤਲਬ ਜੇ ਕੋਈ ਇੰਗਲਿਸ਼ ਗਲਤ ਬੋਲੇ ਨਾ, ਬੰਦਾ ਕਹਿੰਦਾ ਤੂੰ ਆਪਦੀ ਭਾਸ਼ਾ 'ਚ ਹੀ ਬੋਲ ਲੈ ਨਾ, ਪੰਜਾਬੀ 'ਚ ਤੂੰ ਬੋਲ ਲੈ ਨਾ ਜਾਂ ਹਿੰਦੀ 'ਚ ਤੂੰ ਬੋਲ ਲੈ। ਇਹਨੂੰ ਤਾਂ ਉਹ ਵੀ ਨਹੀਂ ਆਉਂਦੀ, ਹੁਣ ਇਹ ਕਿਹੜੀ ਭਾਸ਼ਾ 'ਚ ਬੋਲੇ? ਇਹ ਤਾਂ ਇੱਕੋ ਬੋਲਦੀ ਹੈ, ਤੇਰੀ ਮਾਂ ਭੈਣ ਦੇ। ਇੱਦਾਂ ਦੀ ਇੱਦਾਂ ਦੀ ਭਾਸ਼ਾ ਵੇਲੇ ਇਹਦਾ ਜੀਭ ਪੂਰੀ ਇੱਕਦਮ ਸਾਫ਼ ਹੁੰਦੀ ਹੈ, ਜਿੱਦਾਂ ਸਾਡੀ ਸੁਖਨਾ ਲੇਕ ਚੰਡੀਗੜ੍ਹ ਦੀ ਪੂਰੀ ਨੀਟ ਐਂਡ ਕਲੀਨ ਪਈ ਹੈ।
ਇੱਧਰ ਬੋਬੀ ਦੇ ਬਨੀਚ ਰਹੀ ਹੈ ਰਾਖੀ। Then
ਇਧਰ ਬੋਬੀ ਦੇ ਬਨੀਚ ਰਹੀ ਹੈ ਰਾਖੀ, ਬਨੀਚ ਰਹੀ।
ਇੱਧਰ ਬੋਵੀ ਦੇ ਬੰਨ ਰਹੇ ਆ ਰਾਖੀ, ਬਨੀਚ ਰਹੀ ਹੈ ਰਾਖੀ। ਯਾਰ ਇਹ ਸੱਚੀ ਕਮਲੀ ਹੈ ਕਿ ਸਾਨੂੰ ਇਹਨੇ ਕਮਲਾ ਕਰਨਾ? ਇਹਨੇ ਅੱਧੇ ਤੋਂ ਜ਼ਿਆਦਾ ਰੋਸਟਰ ਥੱਥੇ ਕਰ ਦੇਣੇ ਹੈ ਇਹਨੇ। ਮੈਂ ਮਜ਼ਾਕ ਨਹੀਂ, ਸੱਚੀ ਦੀ ਵੀਡੀਓ ਦੇਖਦੇ ਤਾਂ ਬੰਦੇ ਦੀ ਜ਼ੁਬਾਨ ਫਿਸਲ ਜਾਂਦੀ ਹੈ। ਸੋ ਕਹਿੰਦੇ ਨਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲ ਲੈਂਦਾ, ਪਰ ਨਹੀਂ, ਇਹਦੇ ਵਰਗਾ ਵੀ ਨਹੀਂ ਰੰਗ ਬਦਲਣਾ, ਜੁੱਤੀਆਂ ਹੀ ਮਿਲਣੀਆਂ।
ਸੋ ਹੇ ਗਾਇਸ, ਸਾਰਿਆਂ ਦੇ ਰੱਖੜੀ ਬੰਨਣ ਤੋਂ ਬਾਅਦ ਮੈਂ ਤੇ ਮੰਮੀ ਅਸੀਂ ਆਏ ਰਸੋਈ ਦੇ ਵਿੱਚ ਚਾਹ ਬਣਾਉਣ ਦੇ ਲਈ, ਤੁਸੀਂ ਦੇਖ ਸਕਦੇ ਹੋ। ਸੋ
ਚਾਹ ਵਾਲੇ ਨਵੇਂ ਕੱਪ ਕੱਢੇ, ਨਾ ਉਹਨਾਂ ਨੂੰ ਧੋਤਾ ਨਾ ਕੁਛ, ਪਤਾ ਨਹੀਂ ਇੰਨੀ ਮਿੱਟੀ ਪੈਂਦੀ ਹੈ ਨਾ ਡੱਬੇ ਦੇ ਅੰਦਰ ਵੀ ਚਲ ਜਾਂਦੀ। ਬੰਦਾ ਪਤਾ ਹੀ ਰਿਸ਼ਤੇਦਾਰਾਂ ਨੇ ਪਹਿਲੇ ਕਿਤੇ ਧੋ ਕੇ ਰੱਖ ਲਿਆ, ਸਿੱਧੇ ਡੱਬੇ 'ਚ ਕੱਢੇ ਟਰੇ 'ਚ ਰੱਖ ਦਿੱਤੇ। ਮੁਸ਼ਕੀ ਬਿਜ਼ੀ ਬਹੁਤ ਰਹਿੰਦੀ ਹੈ ਨਾ ਬਲੌਗਸ ਬਲੌਗਸ ਦੇ ਚੱਕਰ ਦੇ ਵਿੱਚ, ਜੌਬ ਕਰਦੀ ਹੈ ਨਾ ਬਲੌਗਸ ਦੀ।
ਚੋਂ ਮਠਿਆਈ ਕੱਢਦੇ ਹਾਂ ਅਤੇ ਇੱਕ ਸਾਈਡ 'ਤੇ ਆਪਾਂ ਚਾਹ ਧਰੀ ਹੋਈ ਸੀ ਗੈਸ ਦੇ ਉੱਪਰ, ਹੈ ਨਾ। ਤਾਂ ਜਿਹੜੇ ਕੱਪ ਸੀ ਇਹ ਨਵੇਂ ਨਵੇਂ ਕਹਿ ਸਕਦੇ ਹਾਂ ਵੀ ਇਹਨਾਂ ਦਾ ਮਹੂਰਤ ਚਲੋ ਆਪਾਂ ਅੱਜ ਰੱਖੜੀ ਤੋਂ ਹੀ ਸ਼ੁਰੂਆਤ ਕਰਦੇ ਹਾਂ ਵੀ ਭੂਆ ਹੋਣੀ ਅੱਜ ਰੱਖੜੀ ਬੰਨ੍ਹਣ ਆਏ ਆ, ਨਹੀਂ ਤਾਂ ਇਹ ਕੱਪ ਇੱਦਾਂ ਹੀ ਪਏ ਹੋਏ ਸੀਗੇ। ਹੋਰ ਵੀ ਕਾਫੀ ਬਰਤਨ ਇੱਦਾਂ ਦੇ ਲਏ ਹੋਏ ਨੇ, ਹੈ ਨਾ, ਗਲਾਸ ਕੱਚ ਦੇ ਲਾ ਲਓ, ਕੱਪ, ਉਹ ਸਾਰੇ ਨਵੇਂ ਪਏ ਆ, ਹੈ ਨਾ, ਤਾਂ ਉੱਦਾਂ ਹੀ।
ਮੈਨੂੰ ਲੱਗਦਾ ਰਸਗੁੱਲੇ, ਗੁਲਾਬ ਜਾਮਣਾ ਸਾਰੀਆਂ ਇਹਨਾਂ ਨੇ ਖਰੀਦ ਕੇ ਲਿਆਂਦੀਆਂ।
ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਾ? ਜਿਹੜੇ ਨਵੇਂ ਆ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਸੌਰੀ, ਮੈਂ ਫੇਸ ਕਿਸੇ ਦਾ ਰਿਵੀਲ ਨਹੀਂ ਕੀਤਾਗਾ, ਮੈਂ ਆਪਣਾ ਵੋਇਸ ਕਵਰ ਕੀਤੀ ਹੈ, ਹਨਾ। ਸੋ then ਹੁਣ ਵੀ ਮੈਂ ਆਪਣਾ ਰਿੰਗ ਲਾਈਟ ਵਗੈਰਾ ਸਭ ਕੁਝ ਬੰਦ ਕਰ ਚੁੱਕੀ ਹਾਂ। ਮੇਕਅਪ
ਘੈਂਟ ਕਵਰ ਕੀਤੀ ਵੌਇਸ ਤੂੰ, ਪਤਾ ਨਹੀਂ ਕੀ ਕੀ ਪੁੱਠੇ ਸਿੱਧੇ ਸ਼ਬਦ ਬੋਲਦੀ ਗਈ। ਇੰਗਲਿਸ਼ ਨਾਲ ਤਾਂ ਖਿਲਵਾੜ ਕਰਦੀ ਕਰਦੀ ਸੀਗੀ, ਇਹਨੇ ਸਾਡੀ ਮਾਂ ਬੋਲੀ ਨਾਲ ਵੀ ਖਿਲਵਾੜ ਕਰਨਾ ਸ਼ੁਰੂ ਕਰ ਦਿੱਤਾ। ਇਹਦੀ ਜੀਭ ਕੱਟੀ ਜਾਵੇ। ਅੱਜ ਜਿਹੜਾ ਬਲੌਗ ਸੀਗਾ ਉਹ ਇੰਨਾ ਕੀ ਸੀਗਾ। ਸੋ ਇਸ ਦੇ ਨਾਲ ਚੱਲਦੇ ਹਾਂ ਆਪਾਂ ਮੀਨੂ ਸਰਾਂ ਸਰਾਈ ਤਾਂ ਮੈਨੂੰ ਤਾਂ ਸਰਨੇਮ 'ਚ ਬੜੀ ਕਨਫਿਊਜ਼ਨ ਜਿਹੀ ਰਹਿੰਦੀ ਹੈ, ਤੇ ਉਹਦੇ ਕੋਲ ਚੱਲਦੇ ਹਾਂ। ਉਹਨੇ ਲੋਕਾਂ ਨੂੰ ਕੋਈ ਅਪੀਲ ਕੀਤੀ ਹੈ ਤੇ ਨਾਲ ਲੋਕਾਂ ਨੂੰ ਬੋਲਿਆ ਕਿ ਤੁਸੀਂ ਸਾਰੇ ਗਲਤ ਹੋ। ਦੇਖੋ ਬੈੱਡ ਤੇ ਆਪ ਲੰਮੀ ਪਈ ਹੈ ਤੇ ਗਲਤ ਅਸੀਂ ਹਾਂ। ਦੱਸੋ, ਅਸੀਂ ਘਰ ਬੈਠੇ ਗਲਤ ਹੋ ਗਏ ਤੇ ਸਬਸਕ੍ਰਾਈਬਰ ਆਪਣੇ ਆਪਣੇ ਘਰੇ ਬੈਠੇ ਸਾਰੇ ਗਲਤ ਹੋ ਗਏ। ਆਜੋ ਸੁਣੀਏ ਇਹਦੀ ਅਪੀਲ, ਸੁਣਦੇ ਆ ਪਹਿਲਾਂ।
ਇੰਸਟਾ ਤੇ ਵੀ, YouTube ਤੇ ਵੀ ਮੈਸੇजेस ਵੀ ਕਰ ਰਹੇ, ਕਮੈਂਟਾਂ 'ਚ ਵੀ ਕਹਿ ਰਹੇ ਕਿ ਤੁਸੀਂ ਬਹੁਤ ਜ਼ਿਆਦਾ ਬਾਹਰਲਾ ਖਾਂਦੇ ਹੋ, ਜਿਹਦੇ ਕਰਕੇ ਤੁਸੀਂ ਬਿਮਾਰ ਹੋਏ। ਤੇ ਪਹਿਲੀ ਗੱਲ ਵੀਰੇ, ਪਹਿਲਾਂ ਮੈਂ ਖਾਂਦੀ ਸੀ ਬਾਹਰਲਾ, ਠੀਕ ਆ, ਤੇ ਹੁਣ ਨਹੀਂ ਮੈਂ ਖਾਂਦੀ। ਤੇ ਬਾਕੀ ਇੱਕ ਚੀਜ਼ ਨਹੀਂ ਰਿਪੀਟ ਕਰਨੀ ਚਾਹੀਦੀ ਕਿਉਂਕਿ ਬੰਦੇ ਨੂੰ
ਖਾ ਖਾ ਕੇ ਖਾ ਖਾ ਕੇ ਖਾ ਖਾ ਕੇ ਪੂਰਾ ਆਪਣੀ ਮਾਰਕੀਟ ਖਤਮ ਕਰ ਰੱਖੀ ਹੈ ਤੇ ਸਾਨੂੰ ਕਹਿੰਦੀ ਹੈ ਤੁਹਾਨੂੰ ਰਿਪੀਟ ਨਹੀਂ ਕਰਨਾ ਚਾਹੀਦਾ। ਚਲੋ ਕਿਸੇ ਨੇ ਆਪ ਬੈੱਡ ਤੇ ਲੰਮੀ ਪਈ ਸੀਗੀ ਡਰਿੱਪਾਂ ਲਵਾ ਕੇ, ਲੋਕਾਂ ਨੇ ਕਰਤੇ ਚਲੋ ਮੈਸੇਜ ਕਿ ਤੁਸੀਂ ਬਾਹਰਲਾ ਖਾਂਦੇ ਹੋ ਨਾ ਤਾਂ ਤੁਸੀਂ ਬਿਮਾਰ ਹੋ ਗਏ ਹੋ, ਤੁਸੀਂ ਨਾ ਖਾਇਆ ਕਰੋ। ਉੱਥੇ ਵੀ ਲੋਕਾਂ ਨੂੰ ਕਹਿਣ ਲੱਗ ਪਈ ਬਾਰ-ਬਾਰ ਰਿਪੀਟ ਨਹੀਂ ਕਰਨੀ ਉਹ ਚੀਜ਼ ਹੈ, ਮੈਨੂੰ ਕਿਸੇ ਨੇ ਨਹੀਂ ਕਹਿਣਾ ਮੈਂ ਨਹੀਂ ਖਾਂਦੀ ਸੀ, ਮੈਂ ਖਾਂਦੀ ਹਾਂ ਨਹੀਂ। ਦੱਸ ਹੁਣ ਪਿੱਛੇ ਜਿਹੀ ਲੱਗੀ ਸੀ, ਮੈਨੂੰ ਲੱਗਦਾ ਪੱਕਾ ਇਹਨੇ ਰੱਖੜੀ ਦੇ ਸਾਰੇ ਡੱਬੇ ਖਾ ਗਈ ਹੋਣੀ ਹੈ ਮਠਿਆਈ ਦੇ।
ਮੈਨੂੰ ਬਾਰ-ਬਾਰ ਕਹਿ ਰਹੇ ਹੋ ਕਿ ਤੁਸੀਂ ਬਾਹਰਲਾ ਖਾਂਦੇ ਹੋ, ਤੁਸੀਂ ਬਾਹਰਲਾ ਖਾਂਦੇ ਹੋ। ਬਾਹਰਲਾ ਮੈਂ ਖਾਂਦੀ ਸੀ, ਬਟ ਹੁਣ ਨਹੀਂ ਖਾਂਦੀ, ਠੀਕ ਆ। ਮੈਨੂੰ ਵੀ ਪਤਾ ਮੇਰੀ ਸਿਹਤ ਵਿਗੜਦੀ ਆ, ਇਸ ਚੀਜ਼ ਨਾਲ ਮੈਨੂੰ ਨੁਕਸਾਨ ਹੋ ਰਿਹਾ।
ਚੱਲ ਝੂਠੀ ਜੀ, ਜੇ ਤੈਨੂੰ ਇੰਨਾ ਪਤਾ ਤਾਂ ਤੇਰਾ ਮਤਲਬ ਤੇਰਾ ਹਰ ਬਲੌਗ ਦੇ ਵਿੱਚ ਬਾਹਰ ਜਾਊਗੀ, ਇੱਕ ਖਾ ਕੇ ਆਊਗੀ, ਫਿਰ ਉੱਥੋਂ ਪੈਕ ਕਰਾ ਕੇ ਆਊਗੀ, ਫਿਰ ਘਰੇ ਵੀ ਆਊਗਾ ਸੈਂਡਵਿਚ, ਪੀਜ਼ਾ, ਫਿਰ ਬਰਗਰ, ਫਿਰ ਨਿਊਡਲਸ, ਪਤਾ ਨਹੀਂ ਕੀ ਕੀ ਖਾਂਦੀ ਰਹਿੰਦੀ ਹੈ ਯਾਰ। ਇੱਥੇ ਚਾਂਪਾਂ ਵਧੀਆ ਮਿਲਦੀਆਂ, ਇੱਥੇ ਮੋਮੋਜ਼ ਵਧੀਆ ਮਿਲਦੇ ਯਾਰ। ਉਹ ਕਿੰਨੀਆਂ ਅਨਹੈਲਦੀ ਚੀਜ਼ਾਂ ਹੁੰਦੀਆਂ, ਪਰ ਨਹੀਂ, ਇਹਨਾਂ ਲਈ ਉਹ ਹੈਲਦੀ ਹੈ। ਫਿਰ ਜੇ ਲੋਕਾਂ ਨੇ ਮਾੜਾ ਕੁਝ ਕਹਿਤਾ, ਫਿਰ ਲੋਕਾਂ ਨੂੰ ਆ ਕੇ ਬੋਲਣ ਵੀ ਤੁਸੀਂ ਇੱਦਾਂ ਕਿਉਂ ਕਹਿ ਰਹੇ, ਤੁਸੀਂ ਇੱਦਾਂ ਕਿਉਂ ਕਹਿ ਰਹੇ।
ਆ, ਇਸ ਚੀਜ਼ ਨਾਲ ਮੈਨੂੰ ਨੁਕਸਾਨ ਹੋ ਰਿਹਾ ਤੇ ਕੋਈ ਵੀ ਇਨਸਾਨ ਇੰਨਾ ਵੀ ਕਮਲਾ ਨਹੀਂ ਹੁੰਦਾ ਕਿ ਹਸਪੀਟਲ ਐਡਮਿਟ ਹੋਵੇ, ਸੂਈਆਂ ਲਵਾਵੇ, ਫਿਰ ਆ ਕੇ ਫੇਰ।
ਤੂੰ ਹੈਗੀ ਐ, ਤੂੰ ਹੈਗੀ ਐ। ਉਹ ਤਾਂ ਅਚਾਨਕ ਹੁਣ ਤੇਰਾ ਜ਼ਿਆਦਾ ਤਬੀਅਤ ਖਰਾਬ ਹੋ ਗਈ ਤਾਂ ਤੈਨੂੰ ਹਸਪੀਟਲ ਜਾਣਾ ਪਿਆ, ਨਹੀਂ ਕਿ ਤੂੰ ਤੈਨੂੰ ਤਾਂ ਇੰਨੇ ਟਾਈਮ ਤੇ ਲੋਕੀ ਕਹਿ ਰਹੇ ਕਿ ਨਾ ਖਾਇਆ ਕਰ, ਹਨਾ, ਵੀ ਸਿਹਤ ਲਈ ਨਹੀਂ ਵਧੀਆ ਹੁੰਦਾ, ਪਰ ਤੂੰ ਹਟਦੀ ਐ? ਤੂੰ ਰੋਜ਼ ਹੀ ਕਿਤੇ ਨਾ ਕਿਤੇ ਤੁਰੀ ਹੁੰਦੀ, ਅੱਜ ਮੈਂ ਇੱਥੇ ਚੱਲੀ ਹਾਂ, ਅੱਜ ਮੈਂ ਉਹ ਖਾਣ ਚੱਲੀ ਹਾਂ, ਅੱਜ ਮੈਂ ਮਟਰੀ ਖਾ ਰਹੀ ਹਾਂ, ਅੱਜ ਮੈਂ ਗੁਲਾਬ ਜਾਮਣਾ ਖਾ ਰਹੀ ਹਾਂ, ਅੱਜ ਮੈਂ ਰਸਗੁੱਲੇ ਖਾ ਰਹੀ ਹਾਂ, ਅੱਜ ਮੈਂ ਪਤਾ ਨਹੀਂ ਸਮੋਸੇ, ਪਤਾ ਨਹੀਂ ਕਿਆ ਕਿਆ ਯਾਰ ਖਾਂਦੀ ਰਹਿੰਦੀ ਹੈ। ਇੱਕ ਦਿਨ ਪੰਜ ਸੌ ਰੁਪਇਆ ਲੈ ਕੇ ਨਾ ਸਟਰੀਟ ਫੂਡ ਚੈਲੰਜ ਕਰਨ ਚੱਲੀ, ਕਹਿੰਦੀ ਪੰਜ ਸੌ ਰੁਪਏ 'ਚ ਨਾ ਮੈਂ ਸਟਰੀਟ ਫੂਡ ਖਾਣਾ, ਮੈਂ ਦੇਖਦੀ ਕਹਿੰਦਾ। ਸ਼ਦੈਣੇ, ਤੂੰ ਨਾ ਇੰਡੀਆ ਦੇ ਵਿੱਚ ਰਹਿੰਦੀ ਹੈ, ਇੰਗਲੈਂਡ 'ਚ ਨਹੀਂ ਤੂੰ ਰਹਿੰਦੀ ਹੈ। ਪੰਜ ਸੌ ਰੁਪਏ ਦਾ ਸਟਰੀਟ ਫੂਡ ਪਤਾ ਕਿੰਨਾ ਆ ਜਾਣਾ? ਉਹ ਸਾਰਾ ਚਰ ਗਈ। ਪੰਜ ਸੌ ਰੁਪਏ ਕਿੰਨੇ ਦੇ ਮੋਮੋਜ਼ ਆ ਜਾਣਗੇ? ਪੰਜਾਹ ਰੁਪਏ ਦੇ, ਸੱਠ ਰੁਪਏ ਦੇ ਮੋਮੋਜ਼ ਆ ਜਾਣੇ। ਸਮੋਸੇ ਕਿੰਨੇ ਦਾ? ਪੰਦਰਾਂ ਵੀਹ ਰੁਪਏ ਦਾ ਸਮੋਸਾ ਹੁੰਦਾ ਹੈ ਨਾ। ਪੰਜ ਸੌ ਰੁਪਏ ਦਾ ਕਿੰਨਾ ਹੋਊਗਾ? ਉਹ ਖਾਣਾ ਵੀ ਇਕੱਲੀ ਨੇ ਤੋਂ। ਇੱਦਾਂ ਦੇ ਚੈਲੰਜ, ਛੋਲੇ ਭਟੂਰੇ ਖਾਣ ਚਲੀ ਗਈ, ਅੱਸੀ ਨੱਬੇ ਰੁਪਏ ਦੀ ਪਲੇਟ ਆ ਜਾਂਦੀ ਮੇਰੇ ਹਿਸਾਬ ਨਾਲ ਛੋਲੇ ਭਟੂਰੇ ਦੀ, ਹੈ ਨਾ। ਕਿੰਨਾ ਸਾਰਾ ਸਟਰੀਟ ਫੂਡ ਤੂੰ ਇੱਕ ਦਿਨ ਦੇ ਵਿੱਚ ਖਾ ਗਈ। ਉਹ ਤੋਂ ਕਹਿੰਦੀ ਹੈ ਲੈ ਮੈਂ ਮੈਨੂੰ ਤੁਸੀਂ ਇੱਦਾਂ ਬੋਲਦੇ, ਮੈਨੂੰ ਤੁਸੀਂ ਇਹ ਸਹੀ ਹੈ ਨਾ। ਲੋਕਾਂ ਦੇ ਸਿਰੋਂ ਪੈਸੇ ਵੀ ਕਮਾਓ, ਲੋਕਾਂ ਨੂੰ ਫਿਰ ਮਾੜਾ ਚੰਗਾ ਹੀ ਬੋਲੋ। ਜੇ ਕੋਈ ਸਲਾਹ ਦੇਵੇ ਨਾ ਤੇ ਉਹ ਨਾ ਕਰ ਪੁੰਨ ਖਾਕ ਸੁਣ, ਉਹ ਹਿਸਾਬ ਹੈ।
ਹਸਪੀਟਲਾਂ ਦੇ ਖਰਚੇ ਵੀ ਕਿੰਨੇ ਹੁੰਦੇ ਆ, ਹਨਾ। ਤੇ ਬਾਕੀ ਤੁਹਾਨੂੰ ਵੀ ਪਤਾ ਵੀ ਸੂਈਆਂ ਲਵਾਉਣੀਆਂ ਕੋਈ ਸੌਖੀ ਸੌਖਾ ਨਹੀਂ ਹੁੰਦਾ ਹੈਗਾ ਇੰਜੈਕਸ਼ਨ ਲਵਾਉਣੇ।
ਮੈਡੀਕਲ ਇੰਸ਼ੋਰੈਂਸ ਕਰਵਾ ਲੈ ਫਿਰ, ਇੰਨੇ ਪੈਸੇ ਕਮਾਨੀ ਕਰਵਾ ਨਹੀਂ ਸਕਦੀ।
ਤੇ ਬਾਕੀ ਇਸ ਕਰਕੇ ਕੋਈ ਕਮਲਾ ਤਾਂ ਹੁੰਦਾ ਨਹੀਂ, ਹਨਾ।
ਕਦੀ ਦੀ ਹੋਣੀ ਵੀ ਕਿੱਥੋਂ ਹੈ, ਪਤਾ ਨਹੀਂ ਕਿੰਨੇ ਕੁ ਬਿਮਾਰੀਆਂ ਲੱਗੀਆਂ ਹੋਣੀਆਂ ਨੂੰ।
ਮੈਂ ਐਡੀ ਵੀ ਕਮਲੀ ਨਹੀਂ ਕਿ ਮੈਂ ਹੁਣ ਫਾਸਟ ਫੂਡ ਹੀ ਖਾਈ ਜਾਊਂਗੀ, ਕਿ ਮੈਨੂੰ ਵੀ ਪਤਾ ਮੇਰੀ ਸਿਹਤ ਜ਼ਿਆਦਾ, ਮੈਂ ਅਸਲ 'ਚ ਮੈਨੂੰ ਅੰਦਾਜ਼ਾ ਨਹੀਂ ਸੀ ਮੇਰੀ ਸਿਹਤ ਇੰਨੀ ਜ਼ਿਆਦਾ ਖਰਾਬ ਹੋ ਜੂਗੀ। ਹਾਂ, ਮੈਂ ਮੈਂ ਚਲੋ ਖਾਂਦੀ ਸੀਗੀ, ਹਨਾ, ਮੈਂ ਨਹੀਂ ਸੋਚਿਆ ਆਪਣੀ ਸਿਹਤ ਬਾਰੇ। ਮੈਂ ਖਾਂਦੀ ਸੀ ਸਿਰਫ ਵਲੌਗ ਮਾਰੀ, ਕੰਟੈਂਟ ਲਈ, ਵਲੋਗਿੰਗ ਲਈ। ਮੇਰਾ ਫੂਡ ਕੰਟੈਂਟ ਸੀ, ਜਿਸ ਕਰਕੇ ਮੈਂ ਹੋਰ ਵਲੋਗਰਾਂ ਨੂੰ ਦੇਖਦੀ ਸੀਗੀ ਜਿਹੜੇ ਫੂਡ
ਅੱਛਾ, ਇਹ ਕਹਿੰਦੀ ਮੈਂ ਇੰਨੀ ਕਮਲੀ ਨਹੀਂ ਸੀਗੀ ਕਿ ਮੈਂ ਇਹ ਸਭ ਕੁਝ ਕਰਾਂ। ਤਾਂ ਕਹਿੰਦੀ ਅੱਛਾ ਮੈਂ ਖਾਂਦੀ ਸੀ, ਮੈਨੂੰ ਆਈਡੀਆ ਨਹੀਂ ਸੀਗਾ ਕਿ ਇਹ ਸਭ ਕੁਝ ਹੋ ਸਕਦਾ। ਦੱਸ ਲਈ ਤੂੰ ਕੁਕਿੰਗ ਵੀ ਕਰ ਸਕਦੀ ਹੈ, ਰੈਸਿਪੀਜ਼, ਅਲੱਗ-ਅਲੱਗ ਰੈਸਿਪੀਜ਼ ਬਣਾ ਸਕਦੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਵੀ ਬਣਾ ਸਕਦੀ ਹੈ, ਫੂਡ ਵੀ ਬਣਾ ਸਕਦੀ ਅਲੱਗ-ਅਲੱਗ ਤਰ੍ਹਾਂ ਦੇ, ਕੁਛ ਵੀ ਕਰ ਸਕਦੀ ਹੈ ਕਿ ਹੈਲੋ ਗਾਇਜ਼ ਦੇਖੋ ਮੈਂ ਹੈਲਦੀ ਫੂਡ ਬਣਾਇਆ ਅੱਜ। ਮੈਂ ਕਹਾਂਗੀ ਹੈਲੋ ਗਾਇਜ਼ ਅੱਜ ਮੈਂ, ਉਹ ਵਿਚਾਰਾ ਤੇਰਾ ਘਰ ਵਾਲਾ ਰਸੋਈ ਵਿੱਚ ਲੱਗਾ ਰਹਿੰਦਾ ਹੈ, ਉਹ ਨਹੀਂ ਤੂੰ ਚੈਲੰਜ ਕਰਨੇ, ਪਰ ਖਾਣ ਦਾ ਉਹ ਤਾਂ ਤੂੰ ਸਭ ਤੋਂ ਪਹਿਲਾਂ ਹੁਣ, ਕਿਉਂਕਿ ਈਜ਼ੀ ਹੈ ਨਾ, ਇਹ ਖਾ ਕੇ ਵੀਡੀਓ ਬਣਾਉਣੀ ਹੈ, ਈਜ਼ੀ ਹੈ, ਇਸ ਕਰਕੇ ਤੂੰ ਇਹ ਕਰਦੀ ਹੈ। ਉੱਦਾਂ ਫਿਰ ਮਿਹਨਤ ਕਰਨੀ ਪੈਣੀ ਹੈ, ਸਬਜ਼ੀਆਂ ਕੱਟਣੀਆਂ ਵੱਢਣੀਆਂ ਪੈਣੀਆਂ ਹੈ, ਉਹਨਾਂ ਨੂੰ ਬਣਾਉਣਾ ਪੈਣਾ, ਹੋਰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਵੀ ਪਕਵਾਨ ਬਣਵਾਉਣੇ ਬਣਾਉਣੇ ਹੋਣ ਮਤਲਬ।
ਮੁਸ਼ਕਿਲ ਨਾਲ ਰਹਿ ਗਈ, ਮੇਰਾ ਵੀ ਉਹੀ ਹਾਲ ਹੋਣ ਲੱਗ ਪਿਆ। ਤੇ ਉਹਦੇ ਲਈ ਮਿਹਨਤ ਕਰਨੀ ਪੈਣੀ ਹੈ ਨਾ, ਮਿਹਨਤ ਅਸੀਂ ਕਰਨੀ ਨਹੀਂ, ਅਸੀਂ ਤਾਂ ਝਾੜੂ ਵੀ ਨਹੀਂ ਕੱਢ ਸਕਦੇ ਵੀ ਮੇਰਾ ਘਰ ਵਾਲਾ ਕੱਢਦਾ। ਫਿਰ ਜਦੋਂ ਲੋਕੀ ਉਹਦੇ ਫਿਰ ਉਹਦੀ, ਹਾਂ ਤੁਹਾਡਾ ਘਰ ਵਾਲਾ ਕਰਦਾ ਨਹੀਂ ਹੈ ਨਾ, ਜਾਂ ਤੁਹਾਡੇ ਤੁਹਾਡਾ ਕੋਈ ਸਪੋਰਟ ਨਹੀਂ ਕਰਦਾ ਤਾਂ ਤੁਸੀਂ ਚਿੜਦੇ ਹੋ, ਇੱਦਾਂ ਕਹਿੰਦੀ ਹੈ ਫਿਰ ਇਹ।
ਮੈਂ ਹੋਰ ਵਲੋਗਰਾਂ ਨੂੰ ਦੇਖਦੀ ਸੀਗੀ, ਜਿਹੜੇ ਫੂਡ ਵਲੋਗਰ ਆ, ਉਹਨਾਂ ਨੂੰ ਦੇਖ ਕੇ ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਮੈਂ ਵੀ ਸੋਚਦੀ ਸੀ ਮੈਂ ਵੀ ਕਰ ਕਰੂੰਗੀ ਇੱਦਾਂ, ਪਰ ਮੇਰੇ ਤੋਂ ਨਹੀਂ ਹੋਇਆ। ਮੇਰੀ ਸਿਹਤ ਨੇ ਮੇਰਾ ਸਾਥ ਨਹੀਂ ਦਿੱਤਾ, ਮੇਰੇ ਬੋਡੀ ਨੇ। ਇਸ ਕਰਕੇ ਹੁਣ ਮੈਂ ਇਹ ਚੀਜ਼ਾਂ ਤੋਂ
ਇਹਨਾਂ ਨੂੰ ਤੂੰ ਦੇਖਦੀ ਹੈ ਨਾ, ਉਹ ਕੋਈ ਰੈਗੂਲਰ ਬੇਸ ਤੇ ਨਹੀਂ ਖਾਂਦੇ ਰਹਿੰਦੇ, ਉਹ ਹੋਇਆ ਮਹੀਨੇ 'ਚ ਇੱਕ ਅੱਧਾ ਵੀਡੀਓ, ਹਫਤੇ 'ਚ ਇੱਕ ਅੱਧਾ ਵੀਡੀਓ ਉਹਨਾਂ ਨੇ ਸ਼ੂਟ ਕਰ ਲਿਆ। ਤੂੰ ਤਾਂ ਡੇਲੀ ਹੂੰ।
ਬਹੁਤ ਹੀ ਦੂਰ ਆ। ਤੇ ਬਾਕੀ ਤੁਸੀਂ ਇੱਕੋ ਗੱਲ ਪਲੀਜ਼ ਬਾਰ-ਬਾਰ ਨਾ ਕਹੋ, ਕਿਉਂਕਿ ਮੈਂ ਹੁਣ ਨਹੀਂ ਖਾ ਰਹੀ, ਨਾ ਹੀ ਅੱਗੇ ਮੇਰੇ ਕੋਈ। ਜੇ ਹਾਂ ਖਾਊਂਗੀ ਤਾਂ ਤੁਸੀਂ ਮੈਨੂੰ ਕਹੋ। ਜੇ ਤੁਹਾਡੇ ਕੋਲ ਮੇਰੀ ਵੀਡੀਓ ਆਵੇ ਵੀ ਹਾਂ ਮੈਂ ਖਾ ਰਹੀ ਹਾਂ, ਜਾਂ ਫਿਰ ਤੁਹਾਡੇ ਕੋਲ ਇੱਦਾਂ ਦੀ ਚੀਜ਼ ਆਵੇ ਮੈਂ ਖਾ ਕੇ ਬਿਮਾਰ ਹੋ ਗਈ, ਹਨਾ, ਤਾਂ ਪਲੀਜ਼ ਮੌਕਾ ਦੇਈਦਾ ਹੁੰਦਾ ਹਰੇਕ ਇਨਸਾਨ ਨੂੰ ਬਦਲਣ ਦਾ। ਇੱਕ ਚੀਜ਼ ਨਾਲ ਅਗਲੇ ਨੂੰ ਨਹੀਂ ਟਾਰਗੇਟ ਕਰੀਦਾ ਹੁੰਦਾ, ਟੌਰਚਰ ਨਹੀਂ ਕਰੀਦਾ ਹੁੰਦਾ, ਠੀਕ ਆ? ਤੇ ਬਾਕੀ ਸਾਰੇ ਜਿਹੜੇ ਪਿਆਰ ਕਰਦੇ
ਨਾ ਮੌਕੇ ਨੂੰ ਕਿਹੜਾ ਸਬਸਕ੍ਰਾਈਬਰ ਤੇਰੇ ਘਰ ਦੇ ਅੱਗੇ ਧਰਨਾ ਲੈ ਕੇ ਬਹਿ ਗਏ ਕਿ ਹਾਂ ਤੈਨੂੰ ਨਿਕਲਣ ਨੀ ਦੇਣਾ, ਤੈਨੂੰ ਸਟਰੀਟ ਫੂਡ ਖਾਣ ਨਹੀਂ ਦੇਣਾ। ਸਾਡੇ ਭਾਵੇਂ ਯਾਰ ਜਿੰਨਾ ਮਰਜ਼ੀ ਖਾ ਬਣਾ ਯਾਰ, ਡੇਲੀ ਤੂੰ ਬਣਾ ਕੇ ਨਿਊਡਲਸ ਆਪਣੇ ਘਰ ਦੇ ਵਿੱਚ ਚੱਬੀ ਆ, ਸਾਨੂੰ ਕੀ ਟੈਨਸ਼ਨ ਹੈ। ਹਾਂ।
ਟਾਰਗੇਟ ਕਰੀਦਾ ਹੁੰਦਾ, ਟੌਰਚਰ ਨਹੀਂ ਕਰੀਦਾ ਹੁੰਦਾ, ਠੀਕ ਆ।
ਅੱਛਾ, ਟੌਰਚਰ ਨਹੀਂ ਕਰੀਦਾ ਹੁੰਦਾ ਯਾਰ, ਇਹ ਕਿੱਡੀ ਖਰਾਬ ਹੈ ਨਾ। ਖਾਏ ਤੂੰ ਹੈ, ਬਿਮਾਰ ਤੂੰ ਹੋਵੇਂ, ਸਭ ਕੁਝ ਤੂੰ ਕਰੇ, ਔਰ ਕਹਿੰਦੀ ਸਬਸਕ੍ਰਾਈਬਰਾਂ ਨੂੰ ਮੈਨੂੰ ਟੌਰਚਰ ਕਰ ਰਹੇ ਹੈ। ਕਿਆ ਜ਼ਿੰਦਗੀ ਆ ਗਈ ਹੈ ਵਿਚਾਰੇ, ਇੱਕ ਤਾਂ ਵਿਚਾਰੇ ਇਹਨਾਂ ਦੇ ਵਲੋਗ ਦੇਖਣ, ਉੱਤੋਂ ਇਹਨਾਂ ਨੂੰ ਸਲਾਹਾਂ ਦੇਣ, ਉੱਤੋਂ ਇਹ ਟੈਗ ਦਿੰਦੀ ਹੈ ਕਿ ਇਹ ਮੈਨੂੰ ਟੌਰਚਰ ਕਰਦੇ ਹੈ।
कितने तेजस्वी लोग हैं हमारे पास, कितने शानदार विचार रखते हैं।
ਜਾ ਯਾਰ, ਆਪਾਂ ਆ ਗਏ ਘਰੇ, ਡਰਿਪ ਲਾਤੀ, ਇਹ ਕਰਤਾ, ਉਹ ਕਰਤਾ ਹੈ। ਲੋਕਾਂ ਨੂੰ ਦੇਖ, ਮੈਨੂੰ ਲੱਗਿਆ ਮੈਸੇਜ ਦੇਣ ਆਈ ਹੈ ਲੋਕਾਂ ਨੂੰ ਕਿ ਹਾਂਜੀ ਮੈਂ ਠੀਕ ਹਾਂ ਨਾ, ਤੁਹਾਡੇ ਸਾਰਿਆਂ ਦੀਆਂ ਦੁਆਵਾਂ ਲੱਗੀਆਂ, ਮੈਂ ਨਹੀਂ ਖਾਊਂਗੀ, ਹਨਾ। ਬੰਦਾ ਇੱਦਾਂ ਕਹਿੰਦਾ ਕਿ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਤੁਸੀਂ ਸਾਰਿਆਂ ਮੈਨੂੰ ਗਾਈਡ ਕੀਤਾ, ਬਹੁਤ ਵਧੀਆ। ਉੱਤੋਂ ਮਿਲ ਗਿਆ ਹੀ ਕਹੂਗੀ ਕਮਲੀ ਪਲਟ ਗਈ, ਕਹਿੰਦੀ ਜੀ ਤੁਸੀਂ ਸਾਰਿਆਂ ਨੇ ਮੈਨੂੰ ਟੌਰਚਰ ਕੀਤਾ। ਦੱਸ, ਪਤਾ ਨਹੀਂ ਕਿਹੜੇ ਟਰੋਮਾ ਦੇ ਵਿੱਚ ਚਲੀ ਗਈ ਹੈ, ਪਤਾ ਨਹੀਂ ਕਿਆ ਲੋਕਾਂ ਨੇ ਇਹਨੂੰ ਟੌਰਚਰ ਕਰ ਦਿੱਤਾ। ਸੋ ਹਾਂਜੀ, ਇਸ ਤਰ੍ਹਾਂ ਕਰਦੀ ਮੈਂ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye guys, take care, enjoy.